ਜੈ ਹਿੰਦ ਮੇਰਾ ਨਾਮ ਅਮਰਿੰਦਰ ਸਿੰਘ ਆ ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੋਂ ਪੰਜਾਬ ਦਾ ਚੇਅਰਮੈਨ ਆ ਇਸ ਤਰ੍ਹਾਂ ਹੈ ਕਿ ਦੇਖੋ ਜੀ ਪੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣਾ ਤੇ ਸਮੁੱਚੇ ਸਮਾਜਿਕ ਭਾਈਚਾਰੇ ਨੂੰ ਕਾਇਮ ਰੱਖਣਾ ਸਾਡੀ ਜਥੇਬੰਦੀ ਦਾ ਜਿਹੜਾ ਹੈ ਅਜੰਡਾ ਹੈ ਅੱਜ ਮੈਂ ਜਿਹੜੇ ਵਿਸ਼ੇ ਤੇ ਬੋਲਣ ਜਾ ਰਿਹਾ ਵਾਂ ਉਹ ਇਸ ਤਰ੍ਹਾਂ ਹੈ ਜੀ ਕਿ ਕਈ ਲੋਕ ਬਾਲਮੀਕੀ ਸਮਾਜ ਦਾ ਨਾਂ ਲੈ ਕੇ ਖੁਦ ਬਾਲਮੀਕੀ ਸਮਾਜ ਤੋਂ ਹੋ ਕੇ ਤੇ ਬਾਲਮੀਕ ਸਮਾਜ ਨੂੰ ਜਿਹੜਾ ਉਹ ਬਦਨਾਮ ਕਰ ਰਹੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ ਮਾਮਲਾ ਅੱਜ ਤੋਂ 5-7 ਦਿਨ ਪਹਿਲਾਂ ਦਾ ਏ ਇਹ ਥਾਣਾ ਕੋਤਵਾਲੀ ਅੰਮ੍ਰਿਤਸਰ ਦੇ ਬਾਹਰ ਅਸੀਂ ਖੜੇ ਆ ਇਹ ਥਾਣੇ ਦੇ ਬਾਹਰ ਹੈਰੀਟੇਜ ਸਟਰੀਟ ਜਿਹੜੀ ਗੋਲਡਨ ਟੈਂਪਲ ਨੂੰ ਜਾਂਦੀ ਹੈ ਇੱਥੇ ਇੱਕ ਵਿਅਕਤੀ ਜੀ ਦਾ ਨਾਂ ਭਰਤ ਹੈ ਤੇ ਉਹਦੇ ਸਾਥੀਆਂ ਵੱਲੋਂ ਧਰਨਾ ਲਗਾਇਆ ਗਿਆ ਐਜੰਡਾ ਕੁਛ ਨਹੀਂ ਸੀ ਨਾ ਪੁਲਿਸ ਨੂੰ ਕੋਈ ਪਹਿਲਾਂ ਸੂਚਨਾ ਦਿੱਤੀ ਗਈ ਬਿਨਾ ਕੋਈ ਸੂਚਨਾ ਦੇ ਸਿੱਧਾ ਜਾ ਕੇ ਧਰਨਾ ਲਾ ਦਿੱਤਾ ਗਿਆ ਤੇ ਪ੍ਰੈਸ਼ਰ ਪਾਇਆ ਗਿਆ ਪੁਲਿਸ ਦੇ ਉੱਤੇ ਵੀ ਸਾਨੂੰ ਕਿਸੇ ਨੇ ਜਾਤੀ ਸੂਚਕ ਸ਼ਬਦ ਕਹੇ ਨੇ ਤੇ ਉਹਦੇ ਉੱਤੇ ਹੁਣੇ ਹੀ ਪਰਚਾ ਦਰਜ ਕੀਤਾ ਜਾਵੇ ਉਹ ਮੇਰੇ ਨਾਲ ਆ ਸਾਹਿਲ ਲੜਕਾ ਹੈ ਇਹਦੇ ਉੱਤੇ ਉਹ ਦਰਖਾਸਤ ਦਿੱਤੀ ਗਈ ਵੀ ਇਹਨੇ ਜਾਤੀ ਸੂਚਕ ਸ਼ਬਦ ਕਹੇ ਨੇ ਬਿਨਾ ਕਿਸੇ ਹਵਾਰਕ ਦੇ ਬਿਨਾ ਕਿਸੇ ਜਾਣਕਾਰੀ ਦੇ ਇਹ ਚੀਜ਼ ਸਾਬਤ ਕਰਦੀ ਹੈ ਵੀ ਇਹਨਾਂ ਦਾ ਨਿੱਜੀ ਸਵਾਰਥ ਇਹਦੇ ਵਿੱਚ ਕੀ ਹੋ ਸਕਦਾ ਹੈ ਜਦ ਕਿ ਇਹ ਲੜਕਾ ਖੁਦ ਬਾਲਮਿਕੀ ਸਮਾਜ ਦੇ ਵਿੱਚੋਂ ਹੈ ਤੇ ਇਹਦੇ ਉੱਤੇ ਇਹ ਦੇਤਾ ਬਿਨਾ ਕਿਸੇ ਜਾਣਕਾਰੀ ਦੇ ਬਿਨਾ ਕੋਈ ਹਵਾਰਕ ਕੀਤਿਆ ਇਹਦੇ ਤੇ ਕੁਝ ਨਹੀਂ ਬਣਿਆ ਮੁੜ ਕੇ ਮੌਕੇ ਦੇ ਉੱਤੇ ਪੁਲਿਸ ਨੇ ਜਿਹੜੇ ਹੈਰੀਟੇਜ ਸੀਟ ਦੇ ਵਿੱਚ ਇਹੀ ਰਿਕਸ਼ਾ ਜਾਂਦੇ ਆ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇੱਕਦੇ ਦਾ ਟਾਇਰ ਪੰਚਰ ਹੋਇਆ ਫਿਰ ਉਹ ਸੀਜ ਨੂੰ ਇਸ਼ੂ ਬਣਾ ਲਿਆ ਗਿਆ ਇਸ ਕਰਕੇ ਮੈਂ ਸਮੁੱਚੇ ਬਾਲਮਿਕ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਠੱਲ ਪਾਈ ਜਾਵੇ ਇਹਦੇ ਨਾਲ ਬਾਲਮਿਕੀ ਭਾਈਚਾਰੇ ਦਾ ਜਿਹੜਾ ਐ ਪੀ ਅਕਸ ਤੇ ਖਰਾਬ ਹੁੰਦਾ ਹੀ ਐ ਇਸ ਤੋਂ ਇਲਾਵਾ ਜਿਹੜੀ ਸਾਡੀ ਸਮਾਜਿਕ ਸਾਂਝ ਹੈ ਉਹਦੇ ਵਿੱਚ ਵੀ ਤੇਰੇੜਾਂ ਪੈਂਦੀਆਂ ਨੇ ਇਹ ਲੋਕ ਬਾਲਮਿਕ ਸਮਾਜ ਨੂੰ ਬਿਲਕੁਲ ਪੂਰੀ ਤਰ੍ਹਾਂ ਬਦਨਾਮ ਕਰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ ਇਸ ਤੋਂ ਇਲਾਵਾ ਪੁਲਿਸ ਨੇ ਆਪਣੀ ਕਾਰਵਾਈ ਦੇ ਵਿੱਚ ਕੁਝ ਨਹੀਂ ਦੁਨਾਂ ਧਿਰਾਂ ਨੇ ਆਪਸ ਚ ਬਹਿ ਕੇ ਤੇ ਫੈਸਲਾ ਕਰ ਲਿਆ ਇਹ ਬੇਸ਼ੱਕ ਆਪਾਂ ਚ ਫੈਸਲਾ ਕਰ ਲੈਣ ਪਰ ਜੋ ਸਮਾਜ ਦੀ ਬਦਨਾਮੀ ਇਹਦੇ ਦੇ ਨਾਲ ਹੋ ਗਈ ਜਾਂ ਜੋ ਸਾਡੇ ਭਾਈਚਾਰੇ ਖਾਂਜ ਦੇ ਵਿੱਚ ਫਰਕ ਪੈ ਗਿਆ ਉਹਦੀ ਜ਼ਿੰਮੇਵਾਰੀ ਕੀ ਹੈ ਇਸ ਕਰਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਇਸ ਲੜਕੇ ਨੇ ਜੋ ਤਰੀਕੇ ਦੇ ਨਾਲ ਇਹ ਸਭਾ ਕੁਝ ਕੀਤਾ ਹੈ ਤੇ ਇਹਦੇ ਉੱਤੇ ਉਹਦੀ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਕੀ ਕਿਹਾ ਜਾਂਦਾ ਅੱਜ ਬਾਲਮੀਕ ਸਮਾਜ ਵੀ ਤੁਹਾਡੇ ਨਾਲ ਹੀ ਇੱਥੇ ਪਹੁੰਚਿਆ ਜੀ ਬਿਲਕੁਲ ਜੀ ਸਮਾਜ ਸਾਡੇ ਨਾਲ ਆ ਤੇ ਅਸੀਂ ਸਮਾਜ ਦੇ ਨਾਲ ਆ ਹੁਣ ਉਹ ਪੁਰਾਣੀਆਂ ਗੱਲਾਂ ਖਤਮ ਹੋ ਚੁੱਕੀਆਂ ਨੇ ਮੈਂ ਅਸੀਂ 80% ਜਿਹੜਾ ਮਨਵਰਤਨ ਹੈ ਉਹ ਬਾਲਮੀਕ ਸਮਾਜ ਦੇ ਨਾਲ ਹੈ ਇੱਥੋਂ ਤੱਕ ਕਿ ਮੈਂ ਆਪਣੇ ਘਰ ਦੇ ਵਿੱਚ ਜਿਹੜੀ ਲੜਕੀ ਨੂੰ ਨੋ ਬਣਾ ਕੇ ਘਰ ਲੈ ਕੇ ਆਵਾ ਉਹ ਵੀ ਵਾਲਮੀਕ ਸਮਾਜ ਦੀ ਹੈ ਤੇ ਇਸ ਕਰਕੇ ਇਹ ਜਿਹੜੇ ਅਸੀਂ ਬੜੀ ਮੁਸ਼ਕਲ ਦੇ ਨਾਲ ਇਹ ਜਿਹੜੀਆਂ ਤੰਦਾਂ ਨੇ ਆਪਸ ਵਿੱਚ ਇੱਕ ਦੂਜੇ ਦੇ ਨਾਲ ਜੋੜੀਆਂ ਨੇ ਇਹੋ ਜੇ ਲੋਕ ਸਾਡੀਆਂ ਤੰਦਾਂ ਨੂੰ ਕਮਜ਼ੋਰ ਕਰਦੇ ਨੇ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਇਹੀ ਨਹੀਂ ਜਿਹੜਾ ਵੀ ਲੋਕ ਕਿਤੇ ਦੂਸਰੇ ਆਪਣੇ ਨਿੱਜੀ स्वार्थਾਂ ਲਈ ਕਿਤੇ ਵੀ ਮਸਲੇ ਨੂੰ ਵਾਲਮੀਕ ਸਮਾਜ ਦੇ ਨਾਲ ਜਾਤੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਹੈ ਹਰੇਕ ਉਸ ਬੰਦੇ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਕਿਉਂਕਿ ਹੁਣ ਅਸੀਂ ਇੱਕ ਨਵੇਂ ਭਾਰਤ ਦੇ ਵੱਲ ਵਧਦੇ ਪਏ ਆ ਸਾਨੂੰ ਆਪਸੀ ਏਕਤਾ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਇਹੋ ਜਿਹੇ ਲੋਕਾਂ ਦੇ ਖਿਲਾਫ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹਾਂ ਹਾਂਜੀ ਲੱਗਦਾ ਨਹੀਂ ਇਸ ਤਰ੍ਹਾਂ ਮਾਹੌਲ ਖਰਾਬ ਹੁੰਦਾ ਜਿਵੇਂ ਬਿਲਕੁਲ ਇਹ ਤਾਂ ਸਮਝਣ ਵਾਲੀ ਗੱਲ ਹੈ ਨਾ ਤੇ ਮੈਂ ਤੇ ਕਹਿ ਹੀ ਰਿਹਾ ਆਂ ਵੀ ਸਮਾਹੌਲ ਤੇ ਖਰਾਬ ਹੋ ਹੀ ਰਿਹਾ ਕਈ ਵਾਰ ਇੱਕ ਛੋਟੀ ਜੀ ਚੰਗਾਰੀ ਪੂਰੇ ਪੰਜਾਬ ਨੂੰ ਦੇਸ਼ ਨੂੰ ਵੀ ਤਬਾਹ ਕਰ ਸਕਦੀ ਹੈ ਕਿਸੇ ਵਲੇ ਮਨਾ ਦੇ ਵਿੱਚ ਕੋਈ ਇਹੋ ਜੀ ਗੱਲ ਆ ਜਾਵੇ ਤੇ ਫਿਰ ਟਕਰਾਹ ਦੀ ਸਥਿਤੀ ਬਣ ਜਾਂਦੀ ਹੈ ਲੋਕੀ ਐਸ ਕਸ਼ਨ ਨੰਬਰ ਤੁਹਾਨੂੰ ਮੰਗ ਪੱਤਰ ਦਿੱਤਾ ਜਾ ਦੇਖੋ ਜੀ ਅਸੀਂ ਪੁਲਿਸ ਨੂੰ ਮੰਗ ਪੱਤਰ ਦਿੱਤਾ ਹੈ ਤੇ ਇਸ ਤੋਂ ਇਲਾਵਾ ਚੇਤਾਵਨੀ ਦਿੱਤੀ ਗਈ ਹੈ ਵੀ ਅਸੀਂ ਇਸ ਵਿਅਕਤੀ ਦੇ ਖਿਲਾਫ ਐਫ ਆਈ ਆਰ ਜ਼ਰੂਰ ਲੈਣੀ ਹੀ ਲੈਣੀ ਹੈ ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਿਆ ਜਾਵੇ ਜੈ ਭੀਮ ਜੈਪਾਲ ਜੈ ਸੰਵਿਧਾਨ ਬੜਾ ਨਿੰਦਨਯੋਗ ਹੈ ਕਿ ਜਿਹੜਾ ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਬਹੁਤ ਬਲੰਦੀਆ ਤੇ ਹੈ ਔਰ ਕੁਝ ਲੋਕ ਸਾਡੇ ਸਮਾਜ ਨੂੰ ਧਮਲਕਣਾ ਚਾਹੁੰਦੇ ਹਨ ਇਹਦੀ ਅਸੀਂ ਨਿੰਦਾ ਕਰਦੇ ਹਾਂ ਇਹ ਮਾਨ ਜੋ ਕਐਸਚੋ ਨੇ ਮਿਲੇ ਹਾਂ ਔਰ ਸਾਰੀ ਪੋਜੀਸ਼ਨ ਦੱਸੀ ਹੈ ਉਹਨਾਂ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਦੋਸ਼ੀਆਂ ਦੇ ਬੰਦੀ ਕਾਰਵਾਈ ਕੀਤੀ ਜਾਊਗੀ ਕੋ ਸਾਡੇ ਸਮਾਜ ਦੇ ਗੰਦੇ ਅੰਸਰ ਜੋ ਵਾਲਮੀ ਸਮਾਜ ਦੇ ਨਾਂ ਦੇ ਧਰਨਾ ਲਾ ਕੇ ਠਗੀਆਂ ਮਾਰਦੇ ਹਨ ਲੱਖਾਂ ਰੁਪਏ ਇਕੱਠੇ ਕਰਦੇ ਹਨ ਪ੍ਰਸ਼ਾਸਕ ਦੀ ਬੇਨਤੀ ਹੈ ਕਿ ਜੇ ਅਸੀਂ ਪ੍ਰਸ਼ਾਸਨ 295 ਇਹ ਲਾ ਕੇ ਪਰਚਾ ਦਰਜ ਕਰਦਾ ਹੈ ਉਦੋਂ ਰੈਜ਼ਨਾਮਾ ਨਹੀਂ ਹੋਣਾ ਜਿੱਦਾਂ ਉਦੋਂ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਲੇਕਿਨ ਸਾਡੇ ਸਮਾਜ ਦੇ ਕੋਈ ਚਾਰ ਗੰਦੇ ਅੰਸਰ ਇਦਾਂ ਦੇ ਆ ਕਿ ਸਾਡੇ ਸਮਾਜ ਦੇ ਨਾਂ ਦੇ ਪਹਿਲਾਂ ਠਗੀਆਂ ਮਾਰਦੇ ਆ ਫਿਰ ਧਰਨੇ ਲਾਉਂਦੇ ਆ ਉਰਤਵਾਦ ਉਹਨਾਂ ਨਾਲ ਰਾਜਨਾਮ ਕਰਦੇ ਆ ਇਹਦੀ ਹੀ ਸਾਡਾ ਸਮਾਜ ਨਿੰਦਾ ਕਰਦਾ ਹੈ ਅਸੀਂ ਉਹਨਾਂ ਦੋਸ਼ਾਂ ਦੇ ਬੰਦੀ ਕਾਰਵਾਈ ਕਰਾਵਾਂਗੇ ਜੈ ਭੀਮ ਜੈ ਬਾਦ ਜੈ ਸਭਿਦਾ ਵੀ ਇੱਕ ਨਾ ਦਰਖਾਸਤ ਦਿੱਤੀ ਗਈ ਸੀਗੀ ਠੀਕ ਹੈ ਉਹਦੇ ਸਬੰਧ ਚ ਉਹਨਾਂ ਨੇ ਕਿਹਾ ਸੀ ਵੀ ਇਹਦੇ ਤੇ ਕਾਰਵਾਈ ਕਰੋ ਲੇਕਿਨ ਦੋਨਾਂ ਪਾਰਟੀਆਂ ਦਾ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਤੇ ਅੱਜ ਦੂਸਰੀ ਪਾਰਟੀ ਆਈ ਹੈ ਵੀ ਜੋ ਉਹਨਾਂ ਨੇ ਕੰਪਰੋਮਾਈਜ਼ ਕੀਤਾ ਹੈ ਉਹ ਤਾਂ ਠੀਕ ਹੈ ਲੇਕਿਨ ਕਹਿੰਦੇ ਵੀ ਜੋ ਇਹਨਾਂ ਨੇ ਉਸ ਦਿਨ ਸਾਡੇ ਤੇ ਅਲੀਗੇਸ਼ਨ ਲਾਏ ਸੀ ਤੇ ਉਹਦੇ ਖਿਲਾਫ ਕਾਰਵਾਈ ਕਰੋ ਅਸੀਂ ਦਰਖਾਸਤ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਨ ਉਪਰੰਤ ਜੋ ਬੰਦੇ ਆ ਜਾਂਦੇ ਤਾਂ ਠੀਕ ਲੱਗਾ ਸੀ ਜਾਂ ਫਿਰ ਗਲਤ ਲਾਇਆ ਗਿਆ ਸੀ ਬੰਦੇ ਨਹੀਂ ਇਹਨਾਂ ਧਰਨਾ ਨਹੀਂ ਆਪਾਂ ਕਹਿ ਸਕਦੇ ਉਹ ਬੰਦੇ ਇਕੱਠੇ ਹੋ ਕੇ ਆਏ ਸੀ ਤਾਂ ਉਹਨਾਂ ਦੇ ਵੱਲੋਂ ਆਪਣੀ ਮੰਗ ਰੱਖੀ ਗਈ ਸੀ ਉਦੋਂ ਨਹੀਂ ਨਹੀਂ ਉਹ ਇੱਕ ਐਪਲੀਕੇਸ਼ਨ ਦੇਣ ਆਏ ਸੀਗੇ ਤੇ ਉਹ ਐਪਲੀਕੇਸ਼ਨ ਤੇ ਦੋਹਾਂ ਪਾਰਟੀਆਂ ਨੇ ਬਾਹਰ ਹੀ ਬੈਠ ਕੇ ਰਾਜੀਨਾਮਾ ਕਰ ਲਿਆ ਸੀ ਇਹੋ ਜੀ ਕੋਈ ਗੱਲ ਹੈ ਠੀਕ ਹੈ